ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਕੀ ਹਾਲ ਚਾਲ ਜੀ ਸਾਰਿਆਂ ਦਾ? ਅਤੇ ਸਾਰੇ ਠੀਕ ਹੀ ਹੋਣਗੇ। ਥੋੜ੍ਹੇ ਕੁ ਦਿਨਾਂ ਤੋਂ ਨਾ ਆਪਾਂ ਕੋਈ ਵੀਡੀਓ ਪਾਈ ਆ, ਨਾ ਕੋਈ ਆਪਾਂ ਸਟੇਟਸ ਪਾਇਆ ਜ਼ਿਆਦਾ, ਕਿਉਂਕਿ ਤਬੀਅਤ ਬਹੁਤ ਜ਼ਿਆਦਾ ਖਰਾਬ ਹੋਈ ਪਈ ਆ ਅਤੇ ਬੁਰਾ ਹਾਲ ਹੋਇਆ ਪਿਆ। ਆਏ ਸਿਹਤ ਬਹੁਤ ਜ਼ਿਆਦਾ ਖਰਾਬ ਆ ਅਤੇ ਪਤਾ ਨਹੀਂ ਕੀ ਚੱਕਰ ਪੈ ਗਿਆ, ਕੀ ਨਹੀਂ। ਇਸ ਕਰਕੇ ਆਪਾਂ ਥੋੜ੍ਹੇ ਦਿਨਾਂ ਤੋਂ ਵੀਡੀਓ ਵਗੈਰਾ ਕੋਈ ਵੀ ਨਹੀਂ ਅਪਲੋਡ ਕੀਤੀ। ਇੱਧਰ ਸਾਡੀ ਮੰਮੀ ਬੈਠੇ ਆ ਸਾਡੇ ਨਾਲ। ਆਏ ਬਹੁਤ ਹੀ ਜ਼ਿਆਦਾ ਬੁਰਾ ਹਾਲ ਆ ਵੀ ਸਿਰ ਇੰਨਾ ਕੁ ਜ਼ਿਆਦਾ ਦੁਖਦਾ ਕਿ ਪੁੱਛੋ ਹੀ ਨਾ। ਮੰਮੀ ਹੈ ਨਾ, ਉਹ ਮੰਮੀ ਥੱਲੇ ਆ ਗਈ। ਆਏ ਹੋਰ ਇਸ ਟਾਈਮ ਵੀ ਇੰਨਾ ਕੁ ਬੁਰਾ ਹਾਲ ਆ, ਸਿਰ ਬਹੁਤ ਜ਼ਿਆਦਾ ਦੁਖਦਾ ਪਿਆ, ਬਹੁਤ ਜ਼ਿਆਦਾ। ਕੋਈ ਹੱਲ ਦੱਸੋ, ਮੈਂ ਤਾਂ ਗੋਲੀਆਂ ਖਾ ਖਾ ਕੇ ਅੱਕ ਗਿਆ ਸਿਰ ਦਰਦ ਦੀਆਂ, ਮੈਂ ਠੀਕ ਨਹੀਂ ਹੋਇਆ। ਕੋਈ ਹੱਲ ਹੁੱਲ ਦੱਸੋ,
ਪੱਖਾ ਲਾਵਾਂ?
ਮੇਰਾ ਸਿਰ ਠੀਕ ਹੋ ਜਾਵੇ। ਮੇਰਾ ਸਿਰ ਬਹੁਤ ਜ਼ਿਆਦਾ ਦੁਖਦਾ ਆ। ਹੁਣ ਵੀ ਮੈਂ ਦੋ ਘੰਟੇ ਦੋ ਘੰਟੇ ਸੁੱਤਾ,
ਸਿਰ ਠੰਡਾ ਕਿੰਨਾ ਹੈ।
ਦੋ ਘੰਟੇ ਸਰੀਰ ਸਾਰਾ ਠੰਡਾ ਹੋਇਆ ਪਿਆ ਬਹੁਤ ਜ਼ਿਆਦਾ।
ਇਹ ਕੀ ਗੱਲ?
ਦੋ ਘੰਟੇ ਮੈਂ ਸੁੱਤਾ, ਖਾਧੀ ਆ, ਦੋ ਘੰਟੇ ਮੈਂ ਸੌਂ ਕੇ ਮੈਂ ਫੇਰ ਉੱਠਿਆ।
ਦਵਾਈ ਲਿਆ।
ਅਤੇ ਕੱਲ੍ਹ ਸਵੇਰੇ ਵੀ ਨਹੀਂ ਮੈਂ ਕੰਮ 'ਤੇ ਗਿਆ, ਸਵੇਰੇ ਵੀ ਮੈਂ ਸੁੱਤਾ, ਸਵੇਰੇ ਸਾਢੇ ਚਾਰ ਉੱਠਿਆ ਮੈਂ, ਫੇਰ ਸੌਂ ਗਿਆ ਗੋਲੀ ਖਾ ਕੇ। ਜਦੋਂ ਵੀ ਸੁੱਤਾ ਉੱਠਦਾ ਸਿਰ ਪੂਰਾ ਦੁਖਦਾ ਹੁੰਦਾ ਅਤੇ ਬਾਅਦ 'ਚੋਂ ਵੀ ਸਿਰ ਦੁਖਦਾ ਰਹਿੰਦਾ। ਅਤੇ ਕੋਈ ਹੱਲ ਦੱਸੋ ਜਿਹੜਾ ਮੇਰਾ ਸਿਰ ਠੀਕ ਹੋ ਜਾਵੇ ਸਾਰੇ ਜਾਣੇ। ਅਤੇ ਦੂਜੀ ਗੱਲ ਇਹ, ਜਿਹੜੇ ਆਪਾਂ ਬਲੋਗ ਪਾਏ ਦੋ ਤਿੰਨ, ਉਹ ਬਲੋਗ ਬਿਲਕੁਲ ਵੀ ਆਵਾਜ਼ ਨਹੀਂ ਉਹਨਾਂ ਵਿੱਚ ਆਈ, ਕਿਉਂਕਿ ਮੇਰਾ ਫੋਨ ਥੋੜ੍ਹਾ ਜਿਹਾ ਖਰਾਬ ਆ, ਇਸ ਕਰਕੇ ਆਵਾਜ਼ ਨਹੀਂ ਜ਼ਿਆਦਾ ਸੁਣਦੀ। ਅਤੇ ਹਵਾ ਵਗਦੀ ਪਈ ਆ ਠੰਡੀ। ਅਤੇ ਮੇਰੀ ਬੁੱਗੀ ਕਾਲੋ ਮੇਰੀ
ਤੂੰ ਵੀ ਕਾਲਾ ਹੀ ਹੈ।
ਆਹੋ। ਅਤੇ ਮੇਰਾ ਸਿਰ ਯਾਰ ਸਹੀ ਹੋ ਜਾਵੇ ਬਸ, ਫਿਰ ਤੁਹਾਡੇ ਨਾਲ ਜਲਦੀ ਦੁਬਾਰਾ ਆਪਾਂ ਆ ਜਾਣਾ, ਫਿਰ ਜਲਦੀ ਵੀਡੀਓ ਪਾਇਆ ਕਰਾਂਗੇ, ਜਲਦੀ ਜਲਦੀ ਬਲੋਗ ਬਣਿਆ ਕਰਨਗੇ ਥੋੜ੍ਹੇ ਬਾਹਰਲੇ। ਫਿਲਹਾਲ ਤਾਂ ਇੱਦਾਂ ਹੀ ਸਰ ਜਾਣਾ ਮਾੜਾ ਮੋਟਾ ਤੁਹਾਡੇ ਨਾਲ ਘੁੰਮ ਫਿਰ ਕੇ। ਓਏ ਰੱਬਾ ਮੇਰਿਆ। ਬਾਕੀ ਸਾਰੇ ਜਾਣੇ ਆਪਣੇ ਨਾਲ ਹੀ ਰਹੋ, ਅਟੈਚ ਹੀ ਰਹੋ, ਕੋਈ ਜਾਇਓ ਨਾ ਛੱਡ ਕੇ ਆਪਾਂ ਨੂੰ, ਇੱਥੇ ਹੀ ਆਪਾਂ ਬਸ ਥੋੜ੍ਹਾ ਜਿਹਾ ਸਹੀ ਹੋ ਜਾਈਏ, ਦੁਬਾਰਾ ਫੇਰ ਕੰਟੀਨਿਊ ਕਰ ਦੇਣਾ ਆਪਾਂ। ਘੁੰਮਣ ਫਿਰਨ ਦੇ ਵਲੋਗ ਬਣਾਵਾਂਗੇ, ਜਲਦੀ ਪਾਵਾਂਗੇ। ਮੇਰਾ ਸਿਰ ਸਹੀ ਹੋ ਜਾਵੇ, ਜਦੋਂ ਮੈਂ ਸਹੀ ਹੋ ਗਿਆ ਫੇਰ ਨਹੀਂ ਮੈਨੂੰ ਕੋਈ ਟੈਨਸ਼ਨ ਹੈਗੀ।
ਸਵੇਰੇ ਉੱਠ ਕੇ ਪਹਿਲਾਂ ਸੂਰਜ ਨੂੰ ਪਾਣੀ ਦਿਆ ਕਰ।
ਆਹ ਦੱਸੋ, ਮੰਮੀ ਕਹਿੰਦੀ ਸੂਰਜ ਨੂੰ ਪਾਣੀ ਦਿਆ ਕਰ, ਤੇਰਾ ਸਿਰ ਨਿਰਣੇ ਕਾਲਜੇ ਕਾਲਜਾ ਨਿਰਣਾ ਕਾਲਜਾ।
ਨਿਰਣੇ ਕਾਲਜੇ। ਸਹੀ ਗੱਲ ਆ। ਕੁਛ ਵੀ ਨਹੀਂ ਖਾਣਾ ਪੀਣਾ, ਪਹਿਲਾਂ ਉੱਠ ਕੇ ਪਾਣੀ ਦੇਣਾ ਬਾਬੇ ਸੂਰਜ ਨੂੰ।
ਠੀਕ ਹੈ।
ਹਾਏ ਰੱਬਾ, ਇਹ ਵੀ ਸਕੀਮ ਵਰਤ ਕੇ ਦੇਖ ਲੈਂਦੇ ਸਵੇਰ ਨੂੰ ਕੱਲ੍ਹ ਨੂੰ।
ਵਰਤਣੀ ਪੈਣੀ ਆ, ਫੇਰ ਹਟਣਾ ਦੇਖ ਲਈ।
ਬਸ ਮੇਰਾ ਸਿਰ ਹਟ ਜਾਵੇ ਜਿੱਦਾਂ ਮਰਜ਼ੀ ਆ, ਭਾਵੇਂ ਮੈਨੂੰ ਪੁੱਠਾ ਹੋਣਾ ਪੈ ਜਾਵੇ, ਭਾਵੇਂ ਸਿੱਧਾ ਹੋਣਾ ਪੈ ਜਾਵੇ, ਸਿਰ ਹਟ ਜਾਵੇ। ਬਾਕੀ ਦੋਸਤੋ ਲਵ you ਆ, thank you all, ਇੰਨਾ ਪਿਆਰ ਕਰਦੇ ਹੋ, ਇੰਨੀ ਸਪੋਰਟ ਕਰਦੇ ਹੋ ਅਤੇ ਅੱਧੀ ਪਿਆਰ ਕਰਦੇ ਰਹੋ, ਸਪੋਰਟ ਕਰਦੇ ਰਹੋ, ਦੇਖਦੇ ਰਹੋ। ਤੁਹਾਡੇ ਕਰਕੇ ਹੀ ਆਪਾਂ ਬੈਠੇ ਹਾਂ, ਤੁਹਾਡੇ ਕਰਕੇ ਸਭ ਕੁਛ ਆ। ਅਤੇ ਬਾਕੀ ਇਹਦੀ ਬਲੋਗ the and ਕਰਦੇ ਹਾਂ ਆਪਾਂ ਇੱਥੇ। ਅਤੇ ਸ਼ੇਅਰ ਕਰ ਦਿਓ ਦੱਬ ਕੇ, ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ Bikram Vlogs. ਅਤੇ ਇੰਸਟਾਗ੍ਰਾਮ ਦੀ I D Bikram underscore Dhillon double underscore, Snapchat the I D ਹੈਗੀ ਆਪਣੀ ਬਿਕਰਮ ਨੱਬੇ ਬਾਹਠ। ਸਾਰੇ ਪਾਸੇ ਫੋਲੋ ਕਰ ਲਓ, ਨਵੀਂ ਤੋਂ ਨਵੀਂ ਨੋਟੀਫਿਕੇਸ਼ਨ ਆਇਆ ਕਰਨੀ ਤੁਹਾਨੂੰ। ਅਤੇ ਬਾਕੀ love you all, thank you, bye ਜੀ। ਗੁੱਡ ਮਾਰਨਿੰਗ ਸਾਰਿਆਂ ਨੂੰ ਜੀ। ਆਹ ਦੇਖੋ ਜੀ, ਆਹ ਦੇਖੋ ਜੀ, ਚੰਪਾ ਕਲੀ ਸੁੱਤੀ ਹੈ ਜੀ। ਉੱਠ ਗਿਆ, ਉੱਠ ਗਿਆ। ਇਹ ਹੈ ਜੀ ਸਾਡੀ ਚੰਪਾ ਕਲੀ, ਇਹ ਮਿਸ ਮਹਿਬੂਬਾ। ਇਹ ਹੈ ਜੀ ਜਿਹੜਾ ਸੁੱਤਾ ਰਹਿੰਦਾ ਜੀ, ਇਹਨੂੰ ਕੋਈ ਦੀਨ ਦੁਨੀਆ ਦਾ ਮਤਲਬ ਨਹੀਂ। ਹੁਣ ਵੀ ਦੇਖੋ, ਇਹਨੂੰ ਮਾੜੀ ਜਿਹੀ ਕੈਮਰਾ ਔਨ ਕੀਤਾ, ਇਹਨੂੰ ਪਤਾ ਲੱਗ ਗਿਆ ਵੀਡੀਓ ਬਣਦੀ ਪਈ ਆ, ਲੁੱਕ ਗਿਆ। ਇਹੋ ਜਿਹੇ ਦੁਨੀਆਦਾਰੀ ਬੰਦੇ ਤੋਂ ਚਾਰਜਰ ਤੋਂ ਕੀ ਲੈਣਾ। ਇਹ ਆਪਣਾ ਦੁੱਧ ਹੈ ਜੀ, ਇਹ ਹੁਣ ਆਪਾਂ ਪਾਵਾਂਗੇ ਡੋਲੂ। ਸੁਬਾ ਸੁਬਾ ਰੋਲੇ ਗੋਲੇ ਮਿੱਤਰਾਂ ਨੂੰ ਮੁੱਕਣ ਨਹੀਂ ਦਿੰਦੇ। ਬਿਕਰਮ ਹੁਣੀ ਦੁੱਧ ਪੀਣ ਲੱਗੇ ਆ ਯਾਰ, ਹੁਣੀ ਪੀਣਗੇ ਦੁੱਧ, ਦੁੱਧ ਪੀ ਕੇ ਜਾਵਾਂਗੇ ਜਿੰਮ। ਸਵੇਰੇ ਸਵੇਰੇ ਦੁੱਧ ਹੀ ਪੀਂਦਾ ਮੈਂ, ਦੁੱਧ ਪੀਂਦਾ ਹੂੰ ਮੈਂ, ਦੁੱਧ ਬੱਚਾ ਹੂੰ, ਛੋਟਾ ਸਾ ਬੱਚਾ, ਛੋਟਾ ਬੱਚਾ ਮੈਂ ਦੋ ਸਾਲ ਦਾ। ਯਾਰ ਆਹ ਕੀ ਕੀਤਾ ਤੁਸੀਂ? ਕੀ ਜਾਣ ਕੇ ਤੁਸੀਂ ਕਰਦੇ, ਮੈਨੂੰ ਇੰਨਾ ਪਤਾ ਤੁਸੀਂ ਜਾਣ ਕੇ ਕਰਦੇ ਆ ਕੁਛ।
ਆਪ ਕਰੀ ਜਾਣਾ ਭਰਾ ਯਾਰ।
ਕਿੱਧਰ ਡੁੱਲਿਆ, ਕਿੱਧਰ ਡੁੱਲਿਆ?
ਹੈਂ, ਵਿੱਚ ਹੀ ਡੁੱਲਿਆ ਬਾਕੀ ਯਾਰ।
ਬਾਕੀ ਕਿੱਥੇ ਆ? ਫੇਰ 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 ਸੱਚੀ ਵੈਸੇ ਸੱਚੀ ਮੈਂ ਕਹਿੰਦਾ ਬਾਕੀ ਵੀ ਨਾਲ ਆ। ਜੇ ਕਿਤੇ ਬਾਕੀ ਹੁੰਦੇ ਫੇਰ ਤੁਸੀਂ ਜਾਓ ਆਹ ਕੀ ਕਰਦੇ ਇੱਥੇ, ਇੱਥੇ ਨਹੀਂ, ਇੱਥੇ ਕਰਦੇ ਕੀ?
ਤੂੰ ਭਰਾਵਾ ਕੰਮ ਤੂੰ ਕਰਦਾ ਨਹੀਂ ਕੋਈ ਯਾਰ।
ਕੀ ਕਿਹਾ?
ਕੰਮ ਤੂੰ ਤਾਂ ਕੋਈ ਕਰਦਾ ਨਹੀਂ, ਤੈਨੂੰ ਤੈਨੂੰ ਆ ਕੇ ਕੰਮ ਦੇਈਦਾ ਇਹ ਕੰਮ।
ਚੱਲ ਪਾਣੀ ਅੱਛਾ ਕੰਮ ਦਿੰਦੇ ਆ ਬਸ।
ਹਾਂ, ਨਾ ਤੂੰ ਐਕਸਰੇ ਰੂਮਾਂ ਲੋਕਾਂ ਨੂੰ ਘੁੰਮਦਾ ਨਾ ਅੰਦਰ, ਤੈਨੂੰ ਕੰਮ ਦੇਈਦਾ, ਚੱਲ ਕੋਈ ਤਾਂ ਕੰਮ ਕਰੀ ਮੇਰਾ ਭਰਾ।
ਹਾਂ ਅੱਛਾ, ਨਹੀਂ ਕਿੱਦਾਂ ਡੁੱਲ ਗਿਆ ਇਹ?
ਮੈਂ ਗੱਡੀ ਦੇ ਢੱਕਣ ਲਾਇਆ ਹੀ, ਮੈਂ ਕਿਹਾ ਲੱਗ ਪਿਆ, ਮੈਂ ਚੱਕਿਆ ਉਹ।
ਹਾਂ, ਹੁਣ ਮੇਰਾ ਦਿਲ ਤਾਂ ਕਰਦਾ ਮੈਂ ਤੇਰੇ ਮਾਰਾਂ ਗੋਲੀ। ਇਹ ਤਾਂ ਮੇਰਾ ਖਾਸ ਬੰਦਾ, ਇਹ ਨਹੀਂ ਮੈਨੂੰ ਪਿਆ, ਤੂੰ ਪਿਆ। ਤੂੰ ਵੀ ਉੱਦਾਂ ਮਾੜਾ ਜਿਹਾ ਪਿੱਛੇ ਪੈ ਗਿਆ ਸੀ ਮੇਰੇ। ਤੂੰ ਕਿੱਦਾਂ ਪਿਆ ਓਏ? ਤੈਨੂੰ ਪਤਾ ਨਹੀਂ ਬੰਦਾ ਆਪਣਾ ਕਿਹੜਾ, ਬਗਾਨਾ ਕਿਹੜਾ। ਚੱਲ ਬੱਸ ਕਰ ਹੁਣ, ਤੂੰ ਵੀ ਸੱਚਾ ਨਾ ਬਣ ਜ਼ਿਆਦਾ ਲਾਗੇ ਖੜ ਕੇ। ਆ ਜਾ ਚਲੀਏ, ਆ ਜਾ ਚੱਲ। ਉਹ ਉਹਨੂੰ ਤੈਨੂੰ ਨੀ ਲੈ ਕੇ ਜਾਣਾ, ਤੂੰ ਉੱਥੇ ਰਹਿ, ਤੂੰ ਖਾਸ ਬੰਦਾ ਆਪਣਾ। ਆ ਜਾ ਇੱਧਰ ਲਾਗੇ ਰਹਿ ਮੇਰੇ, ਸਿਕਿਉਰਿਟੀ ਗਾਰਡ ਮੇਰਾ। ਪਿੱਛੇ ਤੋਂ ਨਾ ਉਸਤਾਦ ਆਪਣੇ ਤੋਂ ਦੋ ਕਦਮ, ਇੱਥੋਂ ਅੰਦਰ ਨਹੀਂ ਜਾਣਾ। ਅੱਛਾ ਆ ਜਾ ਆ ਜਾ, ਇੱਧਰ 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 ਆ, ਬਾਥਰੂਮ ਕਰ ਲਾ ਕਰ ਲਾ ਕਰ ਲਾ। ਉਹ ਕੀਤਾ ਨਹੀਂ ਤੂੰ, ਚੱਲ ਕੋਈ ਨਾ, ਆ ਜਾ ਆ ਜਾ ਆ ਜਾ। ਇਹ ਤੇਰੇ ਨਾਲ ਕਾਕਾ ਹੈ ਨਹੀਂ ਕੋਈ ਆਪਣਾ ਲੈਣ ਦੇਣਾ, ਤੂੰ ਜੋ ਮਰਜ਼ੀ ਕਰ। ਉਹ ਤੂੰ ਇੱਧਰ ਆ, ਇੱਧਰ ਇੱਧਰ, ਪਿੱਛੇ ਆ, ਪਿੱਛੇ ਆ ਜਾ ਆ ਜਾ। ਲੋ ਜੀ, ਜਿੰਮ ਲੱਗਿਆ ਖੋਲ੍ਹਣ, ਸਾਢੇ ਪੰਜ ਵੱਜ ਗਏ ਆ ਸਵੇਰ ਦੇ। ਹਾਂਜੀ, ਸਾਢੇ ਪੰਜ ਹੋ ਗਏ ਆ ਸਵੇਰ ਦੇ। ਅਤੇ ਸਾਡੀ ਜਿੰਮ ਦੇ ਵਿੱਚ ਕਈ ਬੰਦੇ ਸਵੇਰੇ ਆ ਜਾਂਦੇ ਆ, ਸਵੇਰੇ ਉੱਠ ਕੇ ਆ ਜਾਂਦੇ ਆ। ਮੈਂ ਵੀ ਅੱਜ ਮੁੰਡਾ ਬੁਲਟ ਲੈ ਗਿਆ। ਜਿੰਮ ਖੋਲ੍ਹ ਦਈਏ ਹੁਣ ਫੇਰ ਮੁੰਡੇ ਵਾਲੀ, ਭੋਪਰ ਦੇ ਮੁੰਡੇ ਵਾਲੀ ਜਿੰਮ ਖੋਲ੍ਹੀ ਜਾ ਰਹੀ ਆ ਹੁਣ। ਮੈਂ ਕਿਹਾ ਜਿੰਮ ਜੁੰਮ ਲਾ ਲੈਣ, ਇਹ ਵੀ ਮੈਨੂੰ ਯਾਦ ਰੱਖਣਗੇ, ਵਿਕਰਮ ਜਿੰਮ ਖੋਲ੍ਹਦਾ ਸੀ ਮੁੰਡਾ। ਇਸ ਏਰੀਏ ਦੇ ਵਿੱਚ ਇਹੀ ਜਿੰਮ ਹੈ ਇੱਕ ਟੌਪ ਦੀ, ਬਾਕੀ ਦਾ ਤੇ ਬਾਕੀਆਂ ਦੇ ਵਿੱਚ ਤਾਂ ਤੁਸੀਂ ਜਾ ਕੇ ਦੇਖ ਹੀ ਲਓਗੇ ਸਾਰਾ ਹਿਸਾਬ ਕਿਤਾਬ। ਚਲੋ ਆਪਾਂ ਮਾੜਾ ਨਹੀਂ ਕਹਿੰਦੇ ਕਿਸੇ ਨੂੰ। ਓਹੋ, ਖੁੱਲ੍ਹ ਗਈ ਖੁੱਲ੍ਹ ਗਈ ਖੁੱਲ੍ਹ ਗਈ। ਸਾਫ ਸੁਥਰੀ gym, clean eat clean and safe and clean.
Neat and clean.
ਆਹੋ, ਨੀਟ ਐਂਡ ਕਲੀਨ ਹੁੰਦੀ ਹੈ ਨਾ।
Neat eat and clean.
ਹਾਂ, Eat and clean.
Eat eat.
ਕੁਛ ਗਲਤ ਤਾਂ ਨਹੀਂ ਆਪਾਂ ਕਿਹਾ?
Forty five minutes ਆ ਗਿਆ।
ਆਪਾਂ ਕੁਛ ਗਲਤ ਤਾਂ ਨਹੀਂ ਕਿਹਾ?
ਨਹੀਂ ਨਹੀਂ, ਆਪਾਂ ਕੁਛ ਨਹੀਂ ਕਰਦੇ।
ਫੇਰ ਠੀਕ ਆ। ਗੱਲ ਹੋਈ ਇੱਦਾਂ ਦੋਸਤੋ, ਮੇਰਾ ਮੂਡ ਬਹੁਤ ਆਫ ਆ ਕੱਲ੍ਹ ਦਾ। ਆਫ ਤਾਂ ਆ, ਉਹ ਵੀ ਤੁਹਾਨੂੰ ਦੱਸੂਗਾ ਮੈਂ, ਮਾੜਾ ਮੈਂ ਜਿੰਦਾ ਖੋਲਾਂ। ਲੋ ਵੀ ਦੋਸਤੋ, ਗੱਲ ਹੈਗੀ ਇੱਦਾਂ, ਆਹ ਲੋਕ ਅੱਧਾ ਘੁਮਾਉਣਾ ਪੈਂਦਾ ਇਹਨੂੰ।
ਓਹੋ।
ਦੋਸਤੋ, ਅੱਧਾ ਆਹ ਖੋਲ੍ਹਿਆ ਹੀ ਨਹੀਂ ਇਹ, ਨਾਲ ਦਾ ਕਹਿੰਦਾ ਕਹਿੰਦਾ ਉਹ ਖੋਲ ਉਹਨੇ ਬੇਇੱਜ਼ਤੀ। ਲੈ ਵੀ ਦੋਸਤੋ, ਇਹਨੂੰ ਘੁਮਾਉਣਾ ਹੁਣ। ਹੋਰ ਤਾਂ ਨਹੀਂ ਹੁੰਦਾ ਕੋਈ, ਹੋਰ ਤਾਂ ਨਹੀਂ ਹੁੰਦਾ ਕੋਈ। ਵਾਹ, ਬਾਲ ਅੱਜ ਜੈਲ ਜੁਲ ਲਾ ਕੇ ਆਇਆ ਮੁੰਡਾ ਹੈ। ਮੈਂ ਕਿਹਾ ਜੈਲ ਲਾ ਕੇ ਆਇਆ ਅੱਜ ਸਵੇਰੇ। ਬਾਬਾ ਕਿੱਦਾਂ ਲਾ ਲੂ ਲੈਂਦੇ? ਮੈਂ ਤਾਂ ਨਹਾਤਾ ਮਸੀਂ, ਟਾਈਮ ਵੀ ਬੜਾ ਘੱਟ ਸੀ, ਕਾਹਲੀ ਚ ਨਹਾਤਾ ਮੈਂ, ਤੋਂ ਝੱਲਾ ਜਿਹਾ ਬਣ ਕੇ ਆ ਗਿਆ ਅੱਜ ਬਲੋਗਰ। ਇਹ ਆ ਜੀ ਸਸਤੇ ਬਲੋਗਰ। ਕੋਈ ਗੱਲ ਨਹੀਂ, ਮਹਿੰਗੇ ਵੀ ਬਣਾਂਗੇ, ਹਜੇ ਸਸਤੇ ਸਹੀ ਆ। ਸ਼ਟਰ ਜਾਂਦਾ ਪਿਆ ਤਾਂ ਨੂੰ ਦੇਖੋ ਦੋਸਤੋ, ਇੱਦਾਂ ਦੀ ਗੱਲਾਂ ਕਰੀ ਯਾਰ ਬਲੋਗ ਤੇ ਨਾ। ਲੋ ਵੀ ਦੋਸਤੋ, ਲੈਣ ਆਏ ਸੀਗੇ ਆਪਾਂ ਕੇਲੇ, ਕੇਲੇ ਲਵਾਂਗੇ ਇੱਥੋਂ ਭਾਈ ਹੁਣਾਂ ਤੋਂ।
ਛੇ ਤੇ ਛੇ ਬਾਰਾਂ, ਇੱਕ ਦਰਜਨ। ਅੰਕਲ ਜੀ, ਕੀ ਰੇਟ ਲਾਇਆ ਕੇਲਿਆਂ ਦਾ ਜੀ? ਹਾਂਜੀ, ਸੱਤਰ ਰੁਪਏ ਆ। ਦੇ ਦਿਓ ਇੱਕ ਦਰਜਨ ਫਿਰ, ਵਧੀਆ ਹੀ ਪਾ ਦਿਓ। ਅੱਧਾ ਕਰਿਓ। ਆਹ ਬਿਊਟੀਫੁਲ ਆ, ਆਹ ਵਾਲੇ ਦੇ ਦਿਓ, ਆ ਵਧੀਆ ਆ।
ਚਲੋ, ਦੋ ਚਾਰ ਛੇ ਸੱਤ।
ਤੇ ਬਾਕੀ ਇੱਧਰ ਪਾ ਦਿਓ, ਖਾਣੇ ਹੀ ਆ, ਹੁਣੀ ਖਾ ਲੈਣੇ ਆ।
ਹਲੋ।
ਇਹ ਨਾ ਪਾਇਓ, ਇਹ ਨਾ ਪਾਇਓ, ਆਹ ਪਾ ਦਿਓ।
ਸੱਤ ਪੰਜ ਸੱਤ ਸੱਤ ਪੰਜ ਬਾਰਾਂ ਪੰਜਾਹ ਜੀ।
ਇਹ ਨਾ ਪਾਇਓ ਅੰਕਲ, ਨਹੀਂ ਨਹੀਂ ਨਹੀਂ, ਆਹ ਪਾ ਦਿਓ। ਫਰੈਸ਼ ਆ ਅੰਕਲ? ਅੰਕਲ ਬੋਲਦਾ ਹੀ ਨਹੀਂ। ਉੱਪਰ 'ਚ ਦੇਖੋ ਜੀ ਮਾਹੌਲ ਚਾਲ ਜ਼ਬਰਦਸਤ ਹੋਇਆ ਪਿਆ, ਕੰਮ ਪੂਰਾ ਓਕੇ ਰਿਪੋਰਟ। ਓਏ ਹੋਏ ਹੋਏ, ਗਰਮੀ, ਮੀਂਹ ਕਾਹਦਾ ਪੈ ਗਿਆ, ਗਰਮੀ ਬੜੀ ਹੋ ਗਈ, ਹੁਣ ਉਹ ਹੋ ਗਿਆ। ਹੋ ਗਿਆ ਜੀ, ਠੀਕ ਆ।
ਹਾਂਜੀ।
ਇੱਕ ਲਫਾਫਾ ਹੋਰ ਦੇ ਦਿਓ ਅੰਕਲ। ਪੈਸੇ ਡਿੱਗ ਗਏ ਮੇਰੇ, ਪੰਜਾਹ ਰੁਪਏ ਥੱਲੇ ਡਿੱਗ ਗਏ ਆ, ਇਹਨੂੰ ਚੱਕ ਲੈਣਾ ਮੈਂ। ਅੰਕਲ ਜੀ ਆ ਲਓ। ਅੰਕਲ ਉਹਨਾਂ ਨੂੰ ਪੈਸੇ ਦੇ ਕੇ ਫਿਰ ਆਪਾਂ ਲੈਣ ਜਾਣਾ ਦੁੱਧ, ਦੁੱਧ ਵੀ ਲੈਣ ਜਾਣਾ ਆ ਤੇ ਬਾਅਦ ਚ ਨਿਕਲ ਜਾਣਾ ਆਪਾਂ ਜਿੰਮ ਨੂੰ। ਤੇ ਜਿੰਮ ਵਾਲਾ ਰੋਡ ਜਿਹੜਾ ਬਹੁਤ ਗੰਦਾ ਆ, ਉਹ ਤੁਹਾਨੂੰ ਦਿਖਾਉਂਦਾ ਮੈਂ ਅੱਗੇ ਜਾ ਕੇ ਕੀ ਹਾਲ ਚਾਲ ਹੋਇਆ ਪਿਆ ਉੱਧਰ। Thank you ਭਾਜੀ। ਵੀਹ ਰੁਪਏ ਵਾਪਸੀ ਦੇ ਦਿੱਤੇ ਇਹਨਾਂ ਨੇ ਆਪਾਂ ਨੂੰ। ਚੱਕੋ ਕੇਲੇ, ਐਕਟਿਵਾ ਦੇ ਨਾਲ ਟੰਗ ਲੈਣੇ ਆਪਾਂ ਕੇਲੇ, ਇੱਥੇ ਟੰਗ ਲੈਂਦੇ ਆ। ਦੁਨੀਆਦਾਰੀ ਹਾਏ ਨੀ। ਕੇਲੇ ਕਿੱਦਾਂ ਦਰਜਨ? ਕੇਲੇ ਸੱਤਰ ਰੁਪਏ ਦਰਜਨ ਦੇ ਦਿੰਦੇ ਆ, ਪਿੱਛੋਂ ਸੱਠ ਰੁਪਏ ਮਿਲਦੀ ਆ ਜਾਂ ਪੰਜਾਹ ਰੁਪਏ, ਦਸ ਰੁਪਏ ਵੱਧ ਹੀ ਦਿੰਦੇ ਆ ਦੋਸਤੋ। ਬਾਕੀ ਕੋਈ ਚੱਕਰ ਚੁੱਕਰ ਤਾਂ ਨਹੀਂ ਹੈਗਾ ਦਸ ਵੀਹ ਰੁਪਏ ਦਾ। ਫੋਨ ਆ ਗਿਆ ਵਿੱਚ ਯਾਰ। ਲਓ ਵੀ ਦੋਸਤੋ, ਅੱਗਿਓਂ ਲਵਾਂਗੇ ਆਪਾਂ ਦੁੱਧ। ਦੁੱਧ ਦੀ ਥੈਲੀ ਲੈ ਕੇ ਜਿੰਮ ਚੱਲਦੇ ਆ। ਮੈਂ ਜਿੰਮ ਇੱਧਰ ਦੀ ਚੱਲ ਜਾਣਾ, ਉੱਧਰ ਦੀ ਰੋਡ ਬਹੁਤ ਖਰਾਬ ਆ ਯਾਰ, ਹੋਰਨ ਬਹੁਤ ਮਾਰਦੇ। ਇੱਕ ਤਾਂ ਜਨਤਾ ਇੰਨੀ ਪਾਗਲ ਹੋਈ ਪਈ ਆ ਨਾ, ਹੋਰਨ ਮਾਰ ਮਾਰ ਕੇ ਸਦਾ ਕੀਤਾ ਹੋਇਆ ਇਹਨਾਂ ਨੇ।
ਵੀ ਅੱਜ ਕੱਲ੍ਹ ਉਹ ਨਹੀਂ ਲੱਭਦੇ
ਡਿਸਕਸ ਚੱਲ ਰਹੀ ਆ
ਹਾਂਜੀ, ਸਤਿ ਸ਼੍ਰੀ
ਫਰੈਸ਼,
ਡਿਸਕਸ।
ਅਕਾਲ ਸਾਰਿਆਂ ਨੂੰ ਜੀ।
ਫਰੈਸ਼ ਲੱਭਣਾ ਪੈਂਦਾ।
ਆ ਜਾਓ ਜੀ, ਚਾਹ ਪੀਓ ਜੀ
ਮੇਰੇ ਤਾਂ
ਚਾਹ ਪੀ ਲਓ, ਚਾਹ
ਚਾਏ।
ਪਿੰਡ ਦੇ ਥੱਕ ਗਏ,
ਪੀ ਲਓ।
ਆ ਨਵੇਂ ਵਲੋਗ ਦਾ ਥੰਬਨੇਲ ਬਣਦਾ ਪਿਆ ਆ,
ਮੇਰੀ ਅੱਗੇ ਮੈਂ ਦਰਦ ਨਹੀਂ।
ਅੱਜ ਬਿਕਰਮ ਸਰ ਉਹਨਾਂ ਨਾਲ ਬੈਠੇ ਆ,
ਨਵੇਂ ਵਲੋਗ ਦਾ ਥੰਬਨੇਲ। ਇੱਧਰ ਸਾਰੇ ਸਣੀ ਭਾਜੀ ਹੁਣੀ ਮੁਹੰਮਦਪੁਰ ਵਾਲੇ।
ਸਨੀ ਭਾਈ ਹੁਣੀ ਮਹੰਦਪੁਰ ਵਾਲੇ।
ਸਤਿ ਸ਼੍ਰੀ ਅਕਾਲ। ਅੱਜ ਬੋਬੀ ਤਰਫੋਂ ਪਾਰਟੀ ਆ।
ਭਾਈ ਚਾਹ ਚਾਹ ਬਣਾ ਰਹੇ ਅੱਜ। ਭਾਈ ਨੇ ਚਾਹ ਦਾ ਲੰਗਰ ਲਾਏ ਆ ਸਾਰੇ ਮੁੰਡਿਆਂ ਨੂੰ।
ਹਾਂ, ਇਹ ਬੋਬੀ ਦਾ ਹੈਪੀ ਬਰਥਡੇ ਅੱਜ।
ਉਹ
ਬਰਥਡੇ ਕਰਕੇ ਪਾਰਟੀ ਕੀਤੀ ਆ ਚਾਹ ਦੀ। ਹੈਪੀ ਬਰਥਡੇ ਭਾਜੀ ਯਾਰ, ਹੈਪੀ
ਇਹ ਭਾਰ ਅੱਜ ਬੋਬੀ ਸੇਰੀ ਆ ਸਾਰਾ।
ਅੱਛਾ ਅੱਛਾ, ਹੈਪੀ ਬਰਥਡੇ ਭਾਈ।
ਬਰਥਡੇ।
ਦੋ।
ਲੈ ਫਿਰ ਤਾਂ ਯਾਰ ਸਹੀ।
ਦੱਸਿਆ ਨਹੀਂ ਯਾਰ ਭਾਈ।